ਮੰਮਾ
ਮੇਰਾ ਫੋਨ ਕਿੱਥੇ? ਅੱਛਾ ਹਾਂ। ਨੀ ਭਰਿਆ ਪਤੀਲਾ ਦਾਲ ਦਾ ਖਾ ਗਈ, ਭਰਿਆ ਪਤੀਲਾ ਦਾਲ ਦਾ ਖਾ ਗਈ, ਬੀਬੀਆਂ ਦੀ ਕਰੀ ਮਕਾਈ ਜੱਟ ਜਵਾਕਾਂ ਦੀ ਲੱਡੂ ਖਾਣ ਨੂੰ ਨੀ ਦਾਲ ਜਵਾਕਾਂ ਦੀ ਲੱਡੂ ਖਾਣ ਨੂੰ ਲਿਆਈ ਦਾਲ ਜਵਾਕਾਂ ਦੀ ਲੱਡੂ ਖਾਣ ਲਿਆਈ ਨੀ ਦਾਲ ਜਵਾਕਾਂ ਦੀ ਲੱਡੂ ਖਾਣ।
ਮੈਂ ਕੱਟਦੀ ਆ ਤੇਰੀ ਵੀਡੀਓ।
ਕੋਠੇ ਉੱਤੇ ਗੁੱਛੀ, ਅਮਨ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਪਕੌੜਿਆਂ ਪਿੱਛੇ ਰੁੱਸੀ, ਅਮਨ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਅਮਨ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਮੰਮਾ
ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ। ਮੇਰਾ ਫੋਨ ਕਿੱਥੇ? ਅੱਛਾ ਹਾਂ। ਨਾਨਕਿਆਂ ਨੂੰ ਕੱਢੋ ਦਿਲਾਂ ਨੂੰ ਬਾਹਰ, ਇਹਨਾਂ ਨਾਨਕੀਆਂ ਨੂੰ ਕੱਢੋ ਦਿਲਾਂ ਨੂੰ ਬਾਹਰ, ਇਹਨਾਂ ਨਾਨਕੀਆਂ ਨੂੰ ਕੱਢੋ ਦਿਲਾਂ ਨੂੰ ਬਾਹਰ, ਇਹਨਾਂ ਨਾਨਕੀਆਂ। ਛੋਲਿਆਂ ਦੇ ਪਟੋਲੇ ਨੀ ਇਹਨਾਂ ਕੀ ਛੋਲਿਆਂ ਦੇ ਪਟੋਲੇ ਨੀ ਇਹਨਾਂ ਕੀ ਛੋਲਿਆਂ ਦੇ ਪਟੋਲੇ ਨੀ। ਲਓ ਨੀ, ਖੁੱਲੀ ਕਰ ਦਿਓ, ਮਾਸੀ ਪੂਰੀ ਨਹੀਂ ਆਉਂਦੀ।
ਨਹੀਂ ਆਈਆਂ ਤਾਂ ਹੀ ਤੇ ਕਹਿੰਦੀਆਂ ਨੇ।
ਨਹੀਂ ਨਹੀਂ, ਮਾਸੀ ਪੂਰੀ ਨਹੀਂ ਆਉਂਦੀ।
ਉਹ ਦਾਦਕੇ ਨਹੀਂ ਆਉਂਦੇ ਤਾਂ ਹੀ ਤਾਂ ਰੋਲਾ ਪਾਉਂਦੇ ਨੇ।
ਨਾਨਕੇ ਤੇ ਆ ਗਏ, ਦਾਦਕੇ ਹੀ ਨਹੀਂ ਆਏ। ਆ ਦਾਦਕੇ ਤੇ ਆ ਗਿਣਤੀ ਦੇ ਚਾਰ ਜੀ।
ਕੋਈ ਗੱਲ ਨਹੀਂ, ਅਸਾਂ ਚਾਰਾਂ ਅੱਗੇ ਤੁਸੀਂ ਬੋਲਿਆ ਤੇ ਤੁਹਾਡੇ ਜਾਂਦਾ ਨਹੀਂ ਪਿਆ।
ਉਹ ਨਾਨਕੇ ਬੋਲਦੇ ਨਹੀਂ, ਦਾਦਕੇ ਦੇ ਢਿੱਡ ਨਾ ਪੋਲੇ ਹੋ ਜਾਣ।
ਦਾਦਕਿਆਂ ਦੀ ਸੁਣ ਲਈਏ, ਫਿਰ ਨਾਨਕੇ ਬੋਲਣਗੇ।
ਜੇ ਅਸੀਂ ਸਾਰੇ ਸੱਦ ਲੈਂਦੇ ਦਾਦਕੇ ਤੇ ਤੁਸੀਂ ਖੁੱਡ ਵੜ ਬੋਲਾਂਗੇ। ਨਾਨਕੇ ਖੁੱਡ ਵੜ ਗਏ, ਮੈਂ ਕਿਹਾ ਲੋਕ ਜਾ ਕੇ ਨਾਨਕੇ ਖੁੱਡ ਵੜ ਗਏ, ਲੋਕ ਜਾ ਕੇ ਨਾਨਕੇ ਖੁਦ ਵੜ ਗਏ, ਕੱਢ ਲੋ ਪੀਂਘ ਵਜਾ ਕੇ ਨਾਨਕੇ ਖੁਦ ਵੜ ਗਏ, ਕੱਢ ਲੋ ਪੀਂਘ।
ਗਵਾਂਢੀ ਡਰ ਕੇ ਭੱਜ ਗਏ ਨੇ।
ਗਵਾਂਢੀਓ ਜਾਗਦੇ ਤੇ ਸੁੱਤੇ, ਗਵਾਂਢੀਓ ਜਾਗਦੇ ਤੇ ਸੁੱਤੇ।
ਓਏ ਗੱਲ ਸੁਣਾਵਾਂ ਮੈਂ ਤੇ ਨਾ ਭੁੱਲ ਗਈ ਬੜੀ ਬੋਲੀ।
ਇਹ ਨਕਲੀ ਤਾਂ ਨਹੀਂ ਬਣਾ ਦੇ ਇਹਨੇ, ਇਤਬਾਰ ਕੋਈ ਨਹੀਂ ਹੁੰਦਾ, ਇਹ ਨਕਲੀ ਹੋਈ ਏ।
ਮੂਵੀ ਵਾਲਾ ਕਿੱਥੇ ਹਾਂਜੀ। ਸਾਹਮਣੇ ਉਹਦੇ ਮੇਰੀ ਤਾਂ ਜੀਜਾ ਮੁੰਡੀ ਗਵਾਚੀ, ਮੇਰੀ ਤਾਂ ਜੀਜਾ ਮੁੰਡੀ ਗਵਾਚੀ, ਤੇਰੀ ਗਵਾਚੀ ਮੈਂ ਵੇ ਚੱਲ ਲੱਭਣ ਚੱਲੀ, ਕਾਸ਼ ਤੇਰੀ ਦਿਸ਼ਾ ਵੇ ਚੱਲ ਲੱਭਣ ਚੱਲੀ, ਕਾਸ਼ ਤੇਰੀ ਦਿਸ਼ਾ ਵੇ ਚੱਲ ਲੱਭਣ ਚੱਲੀਏ, ਕਾਸ਼ ਤੇਰੀ ਦਿਸ਼ਾ ਵੇ ਚੱਲ ਲੱਭਣ ਚੱਲੀਏ। ਗੁੱਸਾ ਤਾਂ ਨਹੀਂ ਕਰ ਗਿਆ?
ਨਾ ਨਾ, ਛੋਟੇ ਨੂੰ ਲਿਆਓ, ਮੈਂ ਕੱਲਾ ਥੋੜੀ ਬੇਇੱਜ਼ਤੀ ਕਰਾਉਂਗਾ।
ਉਹ ਪੁੱਤ ਮੁੰਡੀ ਜਿਵੇਂ ਸੜਕ ਤੇ ਜਾਂਦਾ ਫਿੱਟ ਪਟੀਆ, ਜਿਵੇਂ ਸੜਕ ਤੇ ਜਾਂਦਾ ਫਿੱਟ ਪਟੀਆ, ਜਿਵੇਂ ਸੜਕ ਤੇ ਜਾਂਦਾ ਫਿੱਟ ਪਟੀਆ, ਜਿਵੇਂ ਜੀਜੇ ਕੋਲ ਹੋਣ ਤਾਂ ਸਵਾਦ ਆਉਂਦਾ। ਮਲੰਗਾ ਦੀਆਂ ਸਾਲੀਆਂ ਵੇ, ਮਲੰਗਾ ਦੀਆਂ ਸਾਲੀਆਂ ਵੇ। ਨੱਚ ਲੋ, ਗੱਲ ਸੁਣੋ, ਚਲ। ਉਹ ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਬੇਰ ਤੋੜਦੇ, ਜੀਜਾ ਸਾਲੀ ਬੇਰ ਤੋੜਦੇ, ਬੇਰ ਤੋੜਦੇ, ਲੜ ਪਏ ਨੀ ਸਾਲੀ ਜੀਜੇ ਨੂੰ, ਕੁੱਟਿਆ ਬੋਦਿਓ ਫੜ ਕੇ ਨੀ ਜੀਜੇ ਨੂੰ, ਕੁੱਟਿਆ ਬੋਦਿਓ ਫੜ ਕੇ ਨੀ ਸਾਲੀ ਜੀਜੇ ਨੂੰ, ਕੁੱਟਿਆ ਬੋਦਿਓ ਫੜ ਕੇ ਨੀ। ਆ ਕਰਕੇ ਕੱਢ ਗਿਆ ਜਾਲੀਆਂ, ਕਦੇ ਨਾ ਕਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਕਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਕਦੇ ਤੇਰੇ ਰਸ ਬੇਰ, ਤੂੰਬਾ ਵੱਜਦਾ ਈ ਜ਼ਾਲਮਾ ਵਿੱਚ ਵੇੜੇ, ਤੂੰਬਾ ਵੱਜਦਾ ਈ ਜ਼ਾਲਮਾ ਵਿੱਚ ਵੇੜੇ।
ਆ ਬੋਲੀ ਪਾਣੀ ਸੀ, ਹੁਣ ਆ ਗਿਆ ਕਰਮਾਂ ਵਾਲਾ ਸਹੀ।
ਆ ਗਿਆ ਭਈਆ ਸਾਡਾ ਵੀ ਦੀਦੀ।
ਲੈ ਦੀਦੀ ਪਾ ਬੋਲੀ।
ਨਾ ਮੈਂ ਥੱਲੇ ਬਵਾਂ ਹੁਣ।
ਨਹੀਂ, ਥੱਲੇ ਨਹੀਂ ਬਹਿਣਾ, ਥੱਲੇ ਨਹੀਂ ਬਹਿਣਾ ਵੀਰ, ਵੀਡੀਓ ਬਣਾ।
ਹੁਣ ਚੁੱਪ ਕਰਕੇ ਜਰਾ ਕੋ ਧਿਆਨ ਦਿਆ ਜੇ।
ਨਹੀਂ, ਪਹਿਲਾਂ ਦੱਸੋ ਮੈਂ ਥੱਲੇ ਬਵਾਂ।
ਨਹੀਂ ਨਹੀਂ ਨਹੀਂ।
ਮੈਂ ਕਿਹਾ ਕਿਤੇ ਕੁੱਟਣਾ ਨਾ।
ਖੁੱਲੇ ਜਾਓ, ਖੁੱਲੇ ਜਾਓ ਜੋ ਥੋੜੇ ਜਿਹੇ।
ਹੋਰਾਂ ਦੇ ਜੀਜੇ ਬੱਸ ਵਿੱਚ ਆਉਂਦੇ, ਹੋਰਾਂ ਦੇ ਜੀਜੇ ਬੱਸ ਵਿੱਚ ਆਉਂਦੇ, ਮੇਰਾ ਜੀਜਾ ਟਰੱਕ ਵਿੱਚ ਨੀ ਕਛਪਾਟਾ ਤੇ ਨਾਲਾ ਹੱਥ ਵਿੱਚ ਨੀ, ਹੱਥ ਵਿੱਚ ਨੀ। ਹੋਰਾਂ ਦੇ ਜੀਜੇ ਲੰਮ ਸਲੰਮੇ, ਹੋਰਾਂ ਦੇ ਜੀਜੇ ਲੰਮ ਸਲੰਮੇ, ਮੇਰਾ ਜੀਜਾ ਵੇਚਦਾ ਲੁਧਿਆਣੇ, ਲੁਧਿਆਣੇ ਗੋਭੀ ਵੇਚਦਾ ਲੁਧਿਆਣੇ, ਲੁਧਿਆਣੇ ਗੋਭੀ ਵੇਚਦਾ ਲੁਧਿਆਣੇ, ਲੁਧਿਆਣੇ ਗੋਭੀ ਵੇਚਦਾ ਲੁਧਿਆਣੇ, ਲੁਧਿਆਣੇ ਗੋਭੀ ਵੇਚਦਾ ਲੁਧਿਆਣੇ। ਚੱਲ। ਹੋਰਾਂ ਦੇ ਜੀਜੇ ਲੰਮ ਸਲੰਮੇ, ਹੋਰਾਂ ਦੇ ਜੀਜੇ ਲੰਮ ਸਲੰਮੇ, ਮੇਰਾ ਜੀਜਾ ਗਿੱਠ ਮੁੱਠੀਆ, ਜਿਵੇਂ ਸੜਕ ਤੇ ਜਾਂਦਾ ਫਿੱਟ ਪਟੀਆ, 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 ਜਿਵੇਂ ਸੜਕ ਤੇ ਜਾਂਦਾ ਫਿੱਟ ਪਟੀਆ।
ਦੀਦੀ ਕਿਤੇ ਸਾਡਾ ਪੰਗਾ ਨਾ ਲਿਆ, ਕੰਮ ਖਰਾਬ ਹੋ ਜਾਣਾ।
ਹਾਂ, ਨਹੀਂ ਨਹੀਂ ਨਹੀਂ, ਅੱਜ ਤਾਂ ਦੀਦੀ ਨੂੰ ਫਸੇ ਆ।
ਨਹੀਂ ਨਹੀਂ
ਪਹਿਲੀ ਵਾਰੀ ਕਰ ਲੈ ਨਾ ਦੀਦੀ ਨੂੰ।
ਹੈਂ? ਨਹੀਂ, ਇਹਨੂੰ ਤੇ ਮੈਂ ਮਨਾ ਲਿਆਉਂ, ਮੈਂ ਜਿਹੜਾ ਵੀ ਕੋਈ ਰੁੱਸ ਜਾਏਗਾ ਮੈਂ ਉਹਨੂੰ ਹੀ ਮਨਾ ਲਿਆਵਾਂਗੀ।
ਨਹੀਂ, ਦੀਦੀ ਨਾਲ ਥੋੜਾ
ਗਲਿਆਂ ਦੀ ਚੈਨ ਗਿੱਧਾ ਤਾਂ ਫੱਬਦਾ ਜੇ ਖੁੱਲ ਚ ਅਮਨ ਦੀ ਭੈਣ, ਗਿੱਧਾ ਤਾਂ ਫੱਬਦਾ ਜੇ ਨੱਚੇ ਅਮਨ ਦੀ ਭੈਣ, ਗਿੱਧਾ ਤਾਂ ਫੱਬਦਾ ਜੇ ਨੱਚੇ ਅਮਨ ਦੀ ਭੈਣ, ਗਿੱਧਾ ਤਾਂ ਫੱਬਦਾ।
ਚੁੱਪ ਜਾਣਾ, ਮੈਂ ਨਹੀਂ ਲੱਗੀ ਭੱਜ ਨਹੀਂ ਘਰ ਕਿਤੇ।
ਸੁੱਕਣੇ ਪਾਉਣੀ ਇੱਕ ਚਾਟੀ ਵਿੱਚ ਲੱਸੀ ਵੇ ਜ਼ਾਲਮ, ਸੌਂਕਣ ਬੜੀ ਕਪੱਤੀ ਵੇ ਜ਼ਾਲਮ, ਸੌਂਕਣ ਬੜੀ ਕਪੱਤੀ ਵੇ ਜ਼ਾਲਮਾ, ਸੌਂਕਣ ਬੜੀ ਕਪੱਤੀ ਵੇ ਜ਼ਾਲਮ, ਸੌਂਕਣ ਸਿਰ ਚੜ ਵਸੀ ਵੇ ਜ਼ਾਲਮਾ, ਸੌਂਕਣ ਸਿਰ ਚੜ ਵਸੀ ਵੇ ਜ਼ਾਲਮਾ। ਮਾਏ ਮੇਰੀਏ ਦੱਸ ਕਿਹਦਾ ਵੱਡਾ ਰੁਮਾਲ, ਮਾਏ ਮੇਰੀਏ ਦੱਸ ਕਿਹਦਾ ਵੱਡਾ ਰੁਮਾਲ, ਮਾਏ ਮੇਰੀਏ।
ਤੇਰੇ ਜੈ ਨੂੰ
ਹਾਂ ਹਾਂ, ਚਲੋ ਆਹ ਵਾਲੀ ਤਾਂ ਸਾਰੀਆਂ ਕੁੜੀਆਂ ਆਉਂਦੀਆਂ, ਮੈਂ ਕਹਿੰਦੀ ਹੁੰਦੀ
ਓਏ ਆ ਬੋਲੀ ਕਰ।
ਤੈਨੂੰ ਗੱਡੇ ਦੀ ਮੰਜੀ ਜਿਆ ਵੇ।
ਦੀਦੀ, ਵਧੀਆ ਦੀ ਬੋਲੀ ਪਾਉਣ ਬੇਨਤੀ ਕਰ।
ਵਧੀਆ ਜੀ, ਕਿਹੜੀ ਪਾਵਾਂ?
ਹੁਣ ਜਦੋਂ ਤੁਸੀਂ ਲੈਵਲ ਨਹੀਂ ਹੋਣੇ
ਚੇਤੇ ਕੋਈ ਨਹੀਂ ਆਉਣੀ ਵਧੀਆ ਜੀ, ਹੁਣ ਕਿਹੜੀ ਪਾਈਏ?
ਆ, ਕੁੜੀ ਨਾ ਮਰ ਜੇ ਕਰੀ ਆ ਫੜਿਆ ਜੇ।
ਫੜਿਓ ਆ, ਕਿੰਨੇ ਚੱਕਣੀ ਹੈ? ਹਰਮਨ ਚੁਕਾ ਦੋ, ਹਰਮਨ।
ਚੱਲ ਮੈਂ ਪਾ।
ਮੱਥਾ ਟੇਕਦੇ ਭਾਈਆਂ ਨਾਲੋਂ ਨੇ ਪਤੀ ਤੇ ਪਿਆਰੇ, ਬੂਆ ਤੇ ਕੇ ਮੱਥਾ ਟੇਕਦੇ। ਸਾਡੀ ਬੋਲੀ ਨਹੀਂ ਚੱਕਦੀ।
ਚੁੱਕੋ ਬੋਲੀ, ਕੌਣ ਚੁੱਕਦੇ ਨਹੀਂ ਪਏ?
ਬੋਲੀ ਨਹੀਂ ਚੱਕਦੇ ਹੈ।
ਹਾਂ।
ਸਿਮਰਨ ਨਾ ਪ੍ਰਗਟ ਤੁਹਾਡੇ ਲਈ ਦੋਵਾਂ ਜੀਆਂ ਲਈ ਬੋਲੀ ਹੈ। ਚਲੋ ਸਿੱਧੇ ਹੋ ਜਾਓ। ਵੀਰ ਮੇਰੇ ਨੇ ਕੁੜਤੀ ਦਿੱਤੀ, ਵੀਰ ਮੇਰੇ ਨੇ ਕੁੜਤੀ ਦਿੱਤੀ, ਬਾਬਾ ਨੇ ਫੁਲਕਾਰੀ ਨੀ ਜਗ ਜਗ ਜੀ ਬਾਬਾ, ਲੱਗੇ ਜਾਣ ਤੋਂ ਪਿਆਰੀ ਨੀ ਜਗ ਜਗ ਜੀ ਬਾਬਾ, ਲੱਗੇ ਜਾਣ ਤੋਂ ਪਿਆਰੀ ਜਗ ਜਗ ਜੀ ਬਾਬਾ, ਲੱਗੇ ਜਾਣ ਤੋਂ ਪਿਆਰੀ ਜਗ ਜਗ ਜੀ ਬਾਬਾ।
ਆਇਓ ਮੰਮੀ ਪਾਣ ਲੱਗੀ ਬੋਲੀ।